ਬਾਬੇ ਦੇਖੋ ਬਾਈ, ਕਿਆ ਬਾਤ ਆ, ਮੁੰਡੇ ਦੀ ਖੁਸ਼ੀ ਦੇਖੋ ਯਾਰ, ਸਭ ਤੋਂ ਵੱਧ ਖੁਸ਼ ਆ ਮੁੰਡਾ ਦੇਖੋ, ਚਾਹੇ ਨੰਬਰ ਚੌਥੇ ਦੀ ਆਏਗਾ। ਇਹ ਵੀ ਕੁੰਡੀਆਂ ਦੇ ਸਿੰਗ ਫਸ ਗਏ, ਨਿੱਤੜੂ ਬੜੇਵੇਂ ਖਾਣੀ। ਕੋਈ ਬਰੀਡ ਦੀ ਚੈਕਿੰਗ ਹੈਗੀ, ਹਾਲੇ ਤੱਕ ਚੱਲੀ ਜਾਂਦੀ ਹੈਗੀ। ਲਗਭਗ 4:15 ਵੱਜ ਚੁੱਕੇ ਨੇਗੇ ਤੇ ਰਾਊਂਡ ਚੱਲਦੇ ਨੂੰ ਇਹਨੂੰ ਲਗਭਗ ਹੋ ਗਏ 2-3 ਘੰਟੇ। ਜਿਹੜਾ ਕਿ ਖੀਰੇ ਕੱਟਿਆਂ ਦਾ ਮੁਕਾਬਲਾ ਜਿਹੜਾ ਚੱਲ ਰਿਹਾ ਹੈਗਾ ਕੋਟੜਾ ਕਲਾਂ ਪਿੰਡ ਦੇ ਵਿੱਚ, ਜ਼ਿਲ੍ਹਾ ਮਾਨਸਾ ਦੇ ਵਿੱਚ। ਅੱਜ ਤਰੀਕ ਹੈਗੀ 23 ਤੇ ਦੂਜਾ ਮੁਕਾਬਲਾ ਅੱਜ ਦੇ ਦਿਨ ਦਾ, ਤੇ ਲਗਭਗ ਸ਼ਾਮ ਹੋ ਚੁੱਕੀ ਹੈਗੀ। ਜੇ ਆਪਾਂ ਕੁੱਲ ਝੋਟਿਆਂ ਦੀ ਗੱਲ ਕਰੀਏ ਤਾਂ 31-32 ਕੁ ਝੋਟਿਆਂ ਦੀ ਜਿਹੜੀ ਐਂਟਰੀ ਹੋਈ ਸੀਗੀ ਤੇ ਉਹਦੇ ਵਿੱਚੋਂ 10 ਬੁੱਲ ਆ ਜਿਹੜੇ ਉਹ ਕੱਢਣੇ ਹੈਗੇ, 9-10 ਕੁ ਬੁੱਲ ਉਹਨਾਂ ਨੇ ਸਿਲੈਕਟ ਕਰਨੇ ਆ। ਤੇ ਜਿਹੜੇ ਸਿਲੈਕਟ ਹੋਈ ਜਾਂਦੇ ਆ ਉਹ ਇੱਧਰ ਨੇਗੇ, ਆਹ ਖੜ੍ਹੇ ਨੇ ਲਾਈਨ ਵਾਈਜ਼, ਕੁਛ ਕੁ ਉੱਧਰ ਨੇਗੇ, ਉੱਧਰ ਜੱਜਿੰਗ ਕਰੀ ਜਾਂਦੇ ਨੇ ਜੱਜ ਸਾਹਿਬਾਨ ਆਪਦੀ, ਤੇ ਦੇਖ ਸਕਦੇ ਹੋ ਤੁਸੀਂ। ਤੇ ਆਪਾਂ ਗੱਲਬਾਤ ਬਾਈ ਹੋਰਾਂ ਦੇ ਨਾਲ ਕਰਦੇ ਹਾਂ, ਥੋੜ੍ਹੀ ਥੋੜ੍ਹੀ ਗੱਲਬਾਤ ਆਪਾਂ ਨਾਮ ਤੇ ਪਿੰਡ ਦਾ ਨਾਮ ਤੇ ਰਿਕਾਰਡ ਦੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਈ?
ਵਧੀਆ ਵਧੀਆ।
ਤੇ ਬਾਈ ਆਪਣੇ ਦੀ ਉਮਰ ਕਿੰਨੀ ਹੈਗੀ?
19 ਮਹੀਨੇ।
19 ਮਹੀਨਿਆਂ ਦੀ ਉਮਰ ਹੈਗੀ। ਠੀਕ ਆ ਬਾਈ।
ਪਿਓ ਦਾ ਬਾਹੂਬਲੀ ਹੈ।
ਪਿਓ ਬਾਹੂਬਲੀ ਆ ਬਾਈ। ਮਾਂ ਦਾ ਰਿਕਾਰਡ?
18 ਕਿਲੋ।
18 ਕਿਲੋ। ਤੇ ਬਾਈ ਤੁਹਾਡਾ ਪਿੰਡ ਕਿਹੜਾ ਆ ਗਿਆ?
ਦਰਾਜ ਤੋਂ ਹੈ।
ਦਰਾਜ ਪਿੰਡ ਆ ਤਪਾ ਮੰਡੀ ਨੇੜੇ।
ਦੋਰਾਹੇ ਤੋਂ। ਠੀਕ।
ਦਰਾਜ ਤਪਾ ਮੰਡੀ।
ਦਰਾਜ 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 ਤਪਾ ਕੋਲ।
ਅੱਛਾ, ਦਰਾਜ ਤਪਾ ਕੋਲੇ ਪਿੰਡ ਹੈਗਾ ਬਾਈ ਹੋਰਾਂ ਦਾ। ਤੇ 5 ਨੰਬਰ ਟੋਕਨ ਆ ਗਿਆ ਬਾਈ। ਤੇ ਖੀਰਾ ਕੈਟਾਗਰੀ ਹੈਗੀ। ਤੇ ਆਪਾਂ ਹੁਣ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ। ਉਧਰ ਹੀ ਗੱਲ ਕਰੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਈ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ, ਵਧੀਆ।
ਤੇ ਬਾਈ ਕਿੰਨੀ ਉਮਰ ਆ ਬਾਈ ਆਪਣੇ ਕੱਟੇ ਦੀ?
2 ਸਾਲ ਹੈ ਜੀ।
ਕਿੰਨੀ?
2 ਸਾਲ ਜੀ।
2 ਸਾਲ ਜੀ। ਤੇ ਇਹਦੀ ਮਾਂ ਦਾ ਰਿਕਾਰਡ ਜੀ?
18 ਕਿਲੋ ਜੀ।
18 ਕਿਲੋ। ਤੇ ਪਿਓ ਇਹਦਾ ਕਿਹੜਾ ਜੀ?
ਤੇ ਉਹਦਾ ਹੋਇਆ ਜੀ ਵਿਸਾਲ।
ਵਿਸ਼ਾਲ ਜੀ, ਚੈਂਪੀਅਨ ਰਿਹਾ ਜਿਹੜਾ ਆਪਣਾ।
ਚੈਂਪੀਅਨ ਜੀ। ਝੱਜਰ ਤੋਂ ਚੈਂਪੀਅਨ ਹੋਣਾ ਜੀ।
ਠੀਕ ਹੈ ਜੀ। ਤੇ ਹੁਣ ਉਹ ਮੈਨੂੰ ਲੱਗਦਾ ਉਹ 'ਚ ਸੀਮਨ ਬੈਂਕ 'ਚ ਗਿਆ ਹੋਇਆ ਨਾ ਜੀ।
ਹਾਂਜੀ।
ਤੇ ਠੀਕ ਹੈ ਜੀ। ਤੇ ਪਿੰਡ ਕਿਹੜਾ ਆ ਗਿਆ ਜੀ ਆਪਣਾ?
ਗੰਡੂਆ ਜੀ, ਗੰਡੂ।
ਗੰਡੂਆ ਪਿੰਡ ਆ ਗਿਆ ਜੀ। ਤੇ ਲਓ ਬਈ ਦੋਸਤੋ, ਗੰਡੂਆ ਪਿੰਡ ਆਗਾ ਬਾਈ ਹੋਰਾਂ ਦਾ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਠੀਕ ਹੈ ਵੀਰੇ, ਬਹੁਤ ਵਧੀਆ।
ਤੇ ਵਧੀਆ ਬਾਈ। ਤੇ ਬਾਈ ਕਿੰਨੀ ਉਮਰ ਹੈ ਇਹਦੀ ਕੱਟੇ ਦੀ ਆਪਣੇ?
ਇਹ 18 ਮੰਥ ਹੈ ਵੀਰੇ।
18 ਮਹੀਨੇ।
ਹਾਂ,
ਤੇ ਇਹਦੀ ਮਾਂ ਦਾ ਰਿਕਾਰਡ ਬਾਈ?
22 ਕਿਲੋ ਵੀਰੇ।
22 ਕਿਲੋ। ਅੱਛਾ ਬਾਈ। ਤੇ ਆਪ ਕਿਹੜੇ ਸਾਨ ਦਾ ਇਹ?
ਇਹ M29 ਦਾ ਬਾਈ।
M29 ਦਾ ਆਪ। ਠੀਕ ਆ ਬਾਈ। ਤੇ ਉਮਰ ਕਿੰਨੀ ਹੈਗੀ ਇਹਦੀ ਬਾਈ?
18 ਮਹੀਨੇ ਦੀ ਉਮਰ।
18 ਮਹੀਨੇ ਉਮਰ ਆ। ਠੀਕ ਆ, ਠੀਕ ਆ ਬਾਈ।
ਹਾਂ,
ਠੀਕ ਹੈ। ਪਿੰਡ ਕਿਹੜਾ ਜੀ ਆਪਣਾ?
ਪਿੰਡ ਡੇਢ ਕਾ ਵੀਰੇ, ਜਗਰਾਉਂ ਕੋਲ।
ਜਗਰਾਉਂ ਕੋਲੇ ਆ ਗਿਆ।
ਹਾਂ, ਡੇਢ ਕਾ, ਡੇਢ ਕਾ।
ਕਿਹੜਾ? ਡੇਢ ਕਾ।
ਹਾਂ, ਮੇਜਰਾਂ ਸਾਹਿਬ ਦੇ ਕੋਲੇ।
ਠੀਕ ਹੈ, ਠੀਕ ਹੈ ਜੀ ਬਾਈ।
ਹਾਂ, ਚੜੈਕ ਮੇਲੇ ਦਾ ਇਹ ਰਿਹਾ ਵਾ ਜੇਤੂ ਕੱਟਾ।
ਅੱਛਾ, ਚਿੜਕ ਮੇਲੇ ਤੋਂ ਜੇਤੂ ਆ।
ਹਾਂ।
ਠੀਕ ਆ ਬਾਈ, ਠੀਕ ਆ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ। ਵਧੀਆ ਵੀਰੇ।
ਤੇ ਬਾਈ ਕਿੰਨੀ ਉਮਰ ਹੈ ਇਹਦੀ ਆਪਣੇ ਕੱਟੇ ਦੀ?
19 ਮਹੀਨੇ 20 ਦਿਨ।
19 ਮਹੀਨੇ 20 ਦਿਨ। ਦਿਨ ਵੀ ਯਾਦ ਨਹੀਂ ਹੁਣ ਤੱਕ ਵੀ ਹੈ ਬਾਈ। ਠੀਕ ਆ ਬਾਈ, ਸ਼ੌਂਕ ਨਾਲ ਪਾਲਿਆ ਹੈੜਾ, ਦਿਨ ਤੱਕ ਯਾਦ ਰੱਖੀ ਬੈਠੇ ਹੋ। ਠੀਕ ਆ ਬਾਈ। ਤੇ ਨਾਮ ਕੀ ਆ ਬਾਈ ਆਪਣਾ?
ਮੇਰਾ ਨਾਮ ਗੁਰਵਿੰਦਰ ਵੀਰੇ।
ਗੁਰਵਿੰਦਰ। ਕਿਹੜਾ ਪਿੰਡ ਆ?
ਬਾਸੀ ਅਰਕ ਵੀਰੇ।
ਬਾਸੀ ਅਰਕ। ਕਿੱਥੇ ਆ ਬਾਈ ਇਹ?
ਦਿੜਬੇ ਕੋਲ ਆ ਗਾ।
ਦਿੜਬੇ ਕੋਲੇ ਆ ਗਿਆ।
ਹਾਂ।
ਠੀਕ ਆ ਬਾਈ, ਫਿਰ ਤਾਂ ਆਪਣੇ ਏਰੀਏ ਦੀ ਹੋ।
ਹਾਂਜੀ ਬਾਈ।
ਠੀਕ ਹੈ, ਠੀਕ ਹੈ ਬਾਈ। ਤੇ ਬਾਈ ਇਹਦੇ ਕਿਹੜੀ ਇਹਦੀ ਮਾਂ ਦਾ ਰਿਕਾਰਡ ਕਿੰਨਾ ਗਾ?
19 litre 640 gram.
19 litre 640 gram live milking ਹੋਈ।
live milking ਹੋਈ ਹੋਈ ਆ, ਹੁਣ 21 22 ਤੇ ਚੱਲੀ ਜਾਂਦੀ ਆ।
ਠੀਕ ਹੈ ਬਾਈ, ਲਾਈਵ ਮਿਲਕਿੰਗ ਇਹ 19 ਦੀ ਹੈਗੀ।
ਹਾਂ।
ਠੀਕ ਹੈ ਬਾਈ, ਪਿਓ ਕਿਹੜਾ ਬਾਈ ਇਹਦਾ?
M8864 ਵੀਰੇ।
M8864। ਠੀਕ ਹੈ ਬਾਈ, ਠੀਕ ਹੈ, ਸਰਕਾਰੀ ਸੀਮਨ ਦਾ।
ਸਰਕਾਰੀ ਸੀਮਨ ਦਾ। ਹਾਂ।
ਤੇ ਬਾਈ ਨੰਬਰ ਬੋਲਿਓ ਉਹਦਾ।
9779044099।
97790 44
099 89।
099।
ਹਾਂ।
ਠੀਕ ਹੈ ਬਾਈ। ਤੇ ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ।
ਠੀਕ ਹੋ ਜੀ?
ਠੀਕ ਠਾਕ ਜੀ, ਤੁਸੀਂ ਸੁਣਾਓ ਜੀ।
ਵਧੀਆ ਜੀ। ਤੇ ਇਹਦੀ ਉਮਰ ਕਿੰਨੀ ਹੈਗੀ ਆਪਣੇ ਕੱਟੇ ਦੀ ਜੀ?
ਇਹਦੀ ਉਮਰ 20 ਮਹੀਨੇ 13 ਕੁ ਦਿਨ।
20 ਮਹੀਨੇ 13 ਕੁ ਦਿਨ। ਠੀਕ ਹੈ ਜੀ। ਇਹਦੀ ਮਾਂ ਦਾ ਰਿਕਾਰਡ ਜੀ?
ਇਹਦੀ ਮਾਂ ਦਾ ਇਹ ਪਹਿਲੇ ਸੂਏ ਦਾ ਹੈ। ਪਹਿਲੇ ਸੂਏ 14 ਲੀਟਰ ਦੁੱਧ ਦਿੱਤਾ ਜੀ।
ਅੱਛਾ ਜੀ, ਹੁਣ ਕਿੰਨਾ ਹੋ ਗਿਆ ਜੀ?
ਹੁਣ ਇੱਥੇ 16 ਦੀ ਹੈ।
ਹੁਣ ਐਤਕੀ 16। ਕਿੰਨਵੇਂ ਸੂਏ ਹੋ ਗਈ ਜੀ ਹੁਣ?
ਉਹ ਦੂਜੇ ਸੂਏ ਆ ਜੀ।
ਹੁਣ ਦੂਜੇ ਸੂਏ ਆ।
ਹਾਂ, ਇਹ ਪਹਿਲੇ ਸੂਏ ਦਾ ਬੱਚਾ।
ਠੀਕ ਹੈ ਜੀ। ਕਿਹੜੇ ਆਪ ਕਿਹੜੇ ਸਾਨ ਦਾ ਜੀ ਇਹ?
ਇਹ ਅਸੀਂ ਉਦੋਂ ਇੰਨਾ ਕਿਹੜਾ ਪਤਾ ਸੀ ਜੀ, ਉਹ ਟੀਕਾ ਭਰਾਇਆ ਜੀ ਡਾਕਟਰ ਸਾਹਿਬ ਨੂੰ ਵਧੀਆ ਕਹਿ ਕੇ
ਅੱਛਾ ਜੀ, ਠੀਕ ਹੈ ਜੀ, ਬਸ ਵਧੀਆ ਹੀ ਦੇਤਾ ਫਿਰ।
ਹਾਂ, ਇਹਦਾ ਫਿਰ ਜਦੋਂ ਇਹ
ਠੀਕ, ਮੇਲੇ 'ਚ ਕਿੰਨੀ ਵਾਰੀ ਆਏ ਹੋ ਜੀ ਤੁਸੀਂ?
ਮੇਲੇ ਤਾਂ ਪਹਿਲੀ ਵਾਰੀ ਆਇਆ, ਪਹਿਲੀ ਵਾਰੀ ਆਇਆ।
ਪਹਿਲੀ ਵਾਰੀ ਆਏ ਹੋ ਜੀ, ਪੂਰੀ ਉਮੀਦ ਹੈ ਜੀ ਜਿੱਤੋਗੇ?
ਵਾਹ ਸਾਹਿਬ ਵੀਰ ਦਾ ਸਾਨੂੰ ਜੀ।
ਚਲੋ ਜੀ, ਵਧੀਆ ਜੀ। ਕਿਹੜਾ ਪਿੰਡ ਆਪਣਾ?
ਹੀਰੋ ਕਲਾ ਜੀ,
ਹੀਰੋ ਕਲਾਂ ਆ ਚੀਮਿਆਂ ਕੋਲੇ ਆ ਗਿਆ ਜੀ ਇਹ।
ਚੀਮੇ ਕੋਲ ਬਾਬਾ।
ਠੀਕ ਹੈ, ਨੰਬਰ ਬੋਲਿਓ ਜੀ ਤੁਹਾਡਾ ਕਿੰਨਾ?
98782 98782 27611।
ਕਿੰਨਾ ਜੀ? 98782 27611। ਠੀਕ ਹੈ ਬਾਪੂ ਜੀ, ਠੀਕ ਹੈ ਜੀ, ਠੀਕ ਹੈ ਜੀ।
ਕਿਹੜਾ ਪਿੰਡ ਹੈਗਾ?
ਲਓ ਬਾਈ, ਤੇ ਅੱਗੇ ਆਹ ਦੇਖ ਸਕਦੇ ਹੋ ਤੁਸੀਂ। ਤੇ ਹੁਣ ਗੱਲਬਾਤ ਆਪਾਂ ਮਾਟੇ ਪ੍ਰਧਾਨ ਦੇ ਨਾਲ ਕਰਦੇ ਹਾਂ, ਬਾਈ ਦੇ ਨਾਲ। ਕੀ ਹਾਲ ਆ ਬਾਈ ਜੀ?
ਵਧੀਆ ਜੀ, ਵਧੀਆ।
ਤੇ ਬਾਈ ਮੇਲਾ ਕਿਵੇਂ ਚੱਲੀ ਜਾਂਦਾ ਆਪਣਾ?
ਬਹੁਤ ਸੋਹਣਾ ਚੱਲ ਰਿਹਾ, ਬਹੁਤ ਸੋਹਣਾ ਲੋਕਾਂ ਦਾ ਰਿਸਪੌਂਸ ਹੈ।
ਬਹੁਤ ਸੋਹਣਾ ਚੱਲੀ ਜਾਂਦਾ। ਠੀਕ ਹੈ ਬਾਈ, ਠੀਕ ਹੈ।
ਹਾਂ, ਰਾਤ 11 ਵਜੇ ਤੱਕ ਲੋਕ ਖੜੇ ਰਹੇ ਜਿੰਨਾ ਤੱਕ ਫੈਸਲਾ ਨਹੀਂ ਆਇਆ।
ਅੱਛਾ ਬਾਈ।
ਹਾਂ, ਇੰਟਰਸਟ ਤੋਂ ਬਿਨਾਂ ਖੜਿਆ ਨਹੀਂ ਜਾਂਦਾ।
ਹਾਂ ਬਾਈ, ਸਹੀ ਗੱਲ ਆ।
ਹਾਂ, ਬਹੁਤ ਸੋਹਣਾ ਇੰਟਰਸਟ ਆ ਲੋਕਾਂ ਦਾ।
ਠੀਕ ਹੈ ਜੀ। ਤੇ ਬਾਈ ਜਿਵੇਂ ਹੁਣ ਮੇਲਿਆਂ ਦਾ ਜਿਹੜਾ ਰੁਝਾਨ ਹੈਗਾ ਵਧੀ ਜਾਂਦਾ ਗਾ, ਤੇ ਐਤਕੀ ਆਪਣੇ ਪੰਜਾਬ ਦਾ ਜਿਹੜਾ ਪਹਿਲਾ ਮੇਲਾ ਕਰਾਇਆ ਹੈਗਾ, ਨਹੀਂ ਬਹੁਤ ਵਧੀਆ ਬਈ, ਇਹਦੇ ਨਾਲ ਚੱਲੀ ਜਾਂਦਾ ਨਾ ਕੰਮ।
ਹਾਂ ਹਾਂ, ਬਿਲਕੁਲ। ਬਿਲਕੁਲ
ਤੇ ਬਈ ਹੁਣ ਬਈ ਨਵੇਂ ਜਿਹੜੇ ਮੁੰਡੇ ਆ ਰਹੇ ਨੇਗੇ ਬਈ, ਉਹਨਾਂ ਵਾਸਤੇ ਵੀ ਬਹੁਤ ਵਧੀਆ ਚੀਜ਼ ਹੈ ਨਾ।
ਬਿਲਕੁਲ ਬਿਲਕੁਲ। ਹਾਂ, ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ। ਤੇ ਬਈ ਤੁਸੀਂ ਕੀ ਕਹਿਣਾ ਚਾਹੋਗੇ ਬਈ, ਕੋਈ ਆਪਦੇ ਵੱਲੋਂ ਕੋਈ ਆਪਣੇ ਦਰਸ਼ਕਾਂ ਨੂੰ?
ਠੀਕ ਆ, ਜਗ੍ਹਾ ਹਰੇਕ ਏਰੀਏ 'ਚ ਆਪੋ ਆਪਣੇ ਇਕੱਠੇ ਹੋ ਕੇ ਕਲੱਬ, ਪੰਚਾਇਤਾਂ, ਠੀਕ ਆ, ਕਮੇਟੀਆਂ, ਸਾਰੇ ਮੇਲੇ ਲਵਾਓ।
ਹਾਂਜੀ। ਅੱਛਾ ਜੀ।
ਮੇਲੇ ਲਵਾ ਕੇ ਲੋਕ ਜਾਗਰੂਕ ਹੋਣ, ਜਾਗਰੂਕ ਹੋ ਕੇ ਆਪਣੀ ਨਸਲ ਤੇ ਕੰਮ ਕੀਤਾ ਜਾਵੇ।
ਜੀ।
ਠੀਕ ਹੈ, ਜਿੰਨਾ ਚਿਰ ਜਾਗਰੂਕ ਨਹੀਂ ਹੁੰਦੇ ਉਹਨਾਂ ਨੂੰ ਸਾਂਭ ਸੰਭਾਲ ਦਾ ਨਹੀਂ ਪਤਾ ਲੱਗਦਾ। ਹੁਣ ਇੱਥੇ ਆ ਕੇ ਦੇਖਦੇ ਆ ਵੀ ਜਾਨਵਰ ਲੋਕਾਂ ਨੇ ਕਿਵੇਂ ਸਾਂਭੇ ਆ, ਉਹਨਾਂ ਨੂੰ ਦੇਖ ਕੇ ਪਤਾ ਲੱਗਦਾ।
ਸਹੀ ਹੈ ਬਾਈ।
ਨਹੀਂ ਕਿੱਲਿਆਂ ਤੇ ਬੰਨ੍ਹ ਕੇ ਮੁੜ ਕੇ ਕੋਈ ਹਾਲ ਨਹੀਂ ਪੁੱਛਦਾ।
ਹਾਂਜੀ,
ਠੀਕ ਹੈ, ਵੀ ਕਿਵੇਂ ਤਿਆਰ ਕਰੀਦੇ ਜਾਨਵਰ, ਕਿਵੇਂ ਉਹਨਾਂ ਦੀ ਸੇਵਾ ਕਰੀਦੀ ਹੈ, ਕਿਹੋ ਜਿਹੇ ਜਾਨਵਰ ਲੋਕ ਪੈਦਾ ਕਰੀ ਬੈਠੇ ਆ। ਉਹਨਾਂ ਚੀਜ਼ਾਂ ਨੂੰ ਦੇਖ ਕੇ ਲੋਕ ਅੱਗੇ ਆਉਣਗੇ।
ਸਹੀ ਹੈ ਬਾਈ। ਹਾਂਜੀ। ਤੇ ਬਾਈ ਹਾਂਜੀ
ਇਹ ਹਰੇਕ ਜ਼ਿਲ੍ਹੇ ਵਾਈਜ਼ ਵੀ ਮੇਲੇ ਲੱਗਣੇ ਚਾਹੀਦੇ, ਸਰਕਾਰ ਨੂੰ ਵੀ ਲਾਉਣੇ ਚਾਹੀਦੇ ਆ, ਸਟੇਟ ਲੈਵਲ ਦੇ ਵੀ ਲੱਗਣੇ ਚਾਹੀਦੇ ਆ। ਤੇ ਦੂਸਰਾ, ਪਿੰਡ ਜੇ ਨਹੀਂ ਸਰਕਾਰ ਕਰ ਰਹੀ ਤਾਂ ਪਿੰਡਾਂ ਉੱਠ ਆਪਦੀ ਆਪ ਕਰਨ, ਪਿੰਡਾਂ ਦੀਆਂ ਪੰਚਾਇਤਾਂ, ਨਗਰਾਂ ਦੀਆਂ ਕਮੇਟੀਆਂ ਜੋ ਬਣੀਆਂ, ਠੀਕ ਹੈ, ਜਾਂ ਕੋਈ ਗੁਰੂ ਘਰ ਦੀ ਕਮੇਟੀ, ਜਾਂ ਕੋਈ ਸਕੂਲ ਦੀ ਕਮੇਟੀ, ਜਾਂ ਕੋਈ ਪਿੰਡ 'ਚ ਆਪਦੀ ਆਪ ਦੇ ਤੌਰ 'ਤੇ ਜਿਵੇਂ ਐਸੋਸੀਏਸ਼ਨ ਇਹਨਾਂ ਨੇ ਬਣਾਈ ਹੈ ਆਪਣੇ ਕੋਟੇ ਕਲਿਆਣਾ ਨੇ, ਉਹ ਇਸ ਤਰ੍ਹਾਂ ਸਾਰੇ ਮੇਲੇ ਲਵਾਉਣ।
ਹਾਂਜੀ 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 ਨਹੀਂ ਸਹੀ ਗੱਲ ਆ ਬਾਈ।
ਹਾਂ, ਜਦੋਂ ਮੇਲੇ ਲੱਗਣਗੇ ਲੋਕ ਜਾਗਰੂਕ ਹੋਣਗੇ, ਇਹਨਾਂ ਚੀਜ਼ਾਂ ਨਾਲ ਪਿਆਰ ਪਊਗਾ।
ਹਾਂਜੀ,
ਕਿਸੇ ਵੀ ਤਰ੍ਹਾਂ ਦਾ ਲਵਾਉਣ, ਚਾਹੇ ਘੋੜਿਆਂ ਦਾ, ਗਊਆਂ ਦਾ, ਮੱਝਾਂ ਦਾ, ਠੀਕ ਹੈ।
ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਪਰਿਵਾਰਾਂ ਤੱਕ, ਸਾਡੇ ਘਰਾਂ ਤੱਕ ਸਾਫ਼ ਸੁਥਰਾ
ਜਦੋਂ ਬਾਈ ਜਿਵੇਂ ਹੁਣ ਨਵੇਂ ਮੁੰਡੇ ਉੱਠਦੇ ਨੇਗੇ ਸਾਰੇ, ਜੇ ਉਹਨਾਂ ਨੂੰ ਉੱਠਦਿਆਂ ਨੂੰ ਪਸ਼ੂਆਂ ਦਾ ਸ਼ੌਂਕ ਪਊ ਜਾਂ ਘੋੜਿਆਂ ਦਾ, ਕਿਸੇ
ਹਾਂ ਹਾਂ ਹਾਂ,
ਸ਼ੁੱਧ ਪਿਓਰ ਦੁੱਧ ਪਹੁੰਚੇ ਜਾਂ ਦੁੱਧ ਤੋਂ ਬਣੀਆਂ ਚੀਜ਼ਾਂ
ਕਿੱਤੇ ਦਾ ਸ਼ੌਂਕ ਪਊਗਾ ਬਈ, ਉਹ ਨਸ਼ੇ ਤੋਂ ਆਪੇ ਹੀ ਦੂਰ ਰਹਿਣਗੇ।
ਬਿਲਕੁਲ ਬਿਲਕੁਲ
ਪਹੁੰਚਣ, ਵਸਤੂਆਂ ਪਹੁੰਚਣ, ਤਾਂ ਇਸ ਧੰਦੇ ਦਾ
ਉਹਨਾਂ ਨੂੰ ਨਸ਼ੇ ਦੇ ਸ਼ੌਂਕ ਦੀ ਥਾਵੇਂ ਆਪਾਂ ਵੀ ਇਹੋ ਜਿਹੇ ਸ਼ੌਂਕ ਪਾਈਏ ਬਈ, ਇਹ ਚੀਜ਼ ਦਾ
ਬਿਲਕੁਲ ਬਿਲਕੁਲ,
ਜਿਉਂਦੇ ਰਹਿਣਾ, ਵੱਧਦੇ ਰਹਿਣਾ, ਫੁੱਲਦੇ ਫਲਦੇ ਰਹਿਣਾ ਬਹੁਤ ਜ਼ਰੂਰੀ ਹੈ।
ਫਰਕ ਆ। ਤੇ ਕੱਲ੍ਹ ਉਰੇ ਬਾਈ ਇੱਕ ਗੱਲ ਕਰ ਰਿਹਾ ਸੀਗਾ ਉਰੇ, ਕਹਿੰਦਾ ਬਾਈ ਸਾਡੇ ਪਿੰਡ ਦੇ, ਕਹਿੰਦਾ ਵੀ ਇੱਥੇ ਵੀ ਕਹਿੰਦੇ ਵੀ ਕਿਹੜੇ ਪਸ਼ੂ ਹੁੰਦੇ ਨੇ, ਕਹਿੰਦਾ ਬਾਈ, ਕਹਿੰਦਾ ਅੱਜ ਮੇਲੇ ਦੇ ਵਿੱਚ ਆ ਕੇ ਸੱਚੀ ਕਹਿੰਦੇ ਨੇ, ਕਹਿੰਦੇ ਹਾਂ ਬਾਈ ਪਸ਼ੂ ਤਾਂ ਇਹ ਨੇ, ਕਹਿੰਦੇ ਆਪਾਂ ਤਾਂ ਖੋਲ ਹੀ ਸਮਝੀ ਜਾਂਦੇ
ਇਹ ਤੁਹਾਡੇ ਸਾਰਿਆਂ ਦੇ ਮੋਢਿਆਂ ਤੇ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ ਇਸ ਕਿੱਤੇ ਨੂੰ, ਇਸ ਧੰਦੇ ਨੂੰ
ਹਾਂ
ਹੈਗੇ।
ਪ੍ਰਮੋਟ ਕਰਨ ਦੇ ਲਈ, ਇਹਨੂੰ
ਬਿਲਕੁਲ ਇਹੀ ਗੱਲ ਹੈ।
ਹਾਂ ਬਾਈ।
ਜਿਉਂਦਾ ਰੱਖਣ ਦੇ ਲਈ।
ਲਓ ਬਾਈ, ਜਿਹੜੀ ਟੈਸਟਿੰਗ ਆ ਗਈ ਜਾਂ ਆਪਾਂ ਕਹਿ ਲਈਏ ਵੀ ਬਰੀਡ ਦੀ ਚੈਕਿੰਗ ਹੈਗੀ, ਹਾਲੇ ਤੱਕ ਚੱਲੀ ਜਾਂਦੀ ਹੈਗੀ। ਲਗਭਗ 4:15 ਵੱਜ ਚੁੱਕੇ ਨੇਗੇ ਤੇ ਰਾਊਂਡ ਚੱਲਦੇ ਨੂੰ ਇਹਨੂੰ ਲਗਭਗ ਹੋ ਗਏ 2-3 ਘੰਟੇ ਤੇ ਹਾਲੇ ਤੱਕ ਦੇਖੋ ਵੀ ਫਾਈਨਲ ਡਿਸੀਜਨ ਹੋਇਆ ਨਹੀਂ ਹੈਗਾ। ਤੁਸੀਂ ਦੇਖ ਸਕਦੇ ਹੋਗੇ ਜਿਹੜੀ ਉਹਨਾਂ ਦੀ ਸਾਰੀ ਚੈਕਿੰਗ ਆ ਉਹ ਚੱਲ ਰਹੀ ਹੈਗੀ। ਤੇ ਜਿਹੜਾ ਇੱਧਰਲੇ ਪਾਸੇ ਕੱਟਾ ਖੜਾ ਸਰਦਾਰ ਜੀ ਲਈ ਖੜੇ ਨੇਗੇ, ਆਪਾਂ ਕਹਿ ਲਈਏ ਵੀ ਬਾਪੂ ਜੀ ਲਈ ਖੜੇ ਨੇਗੇ, ਉਹ ਚੈਂਪੀਅਨ ਬੁੱਲ ਦਾ ਗਾ ਤੇ ਦੂਜੇ ਦੇ ਆਪਾਂ ਨੂੰ ਰਿਕਾਰਡ ਦਾ ਪਤਾ ਨਹੀਂ ਹੈਗਾ ਵੀ ਕਿਹੜਾ ਗਾ ਰਿਕਾਰਡ ਉਹਦਾ, ਵੀ ਕਿਹੜੇ ਬੁੱਲ ਦਾ ਗਾ। ਦੇਖ ਸਕਦੇ ਹੋ, ਕਿਉਂਕਿ ਜਿਹੜਾ ਇੰਨੀ ਚੰਗੀ ਕੁਆਲਿਟੀ ਹੈਗੀ, ਹੋਣਾ ਤਾਂ ਉਹ ਵੀ ਕਿਸੇ ਚੰਗੇ ਸਾਹਨ ਦਾ ਹੀ ਆ। ਦੇਖ ਸਕਦੇ ਹੋ ਤੁਸੀਂ। ਤੇ ਜਿਹੜਾ ਆਪਣਾ ਬਾਪੂ ਜੀ ਕੋਲੇ ਹੈਗਾ ਕੱਟਾ, ਇਹ ਧਨੌਲੇ ਮੇਲੇ ਦਾ ਚੈਂਪੀਅਨ ਹੈਗਾ। ਤੇ ਆਹ ਦੇਖ ਸਕਦੇ ਹੋ ਤੁਸੀਂ।
ਆਰਗੈਨਿਕ ਗੁੜ ਹੈ, ਖਰੀਦ ਲਓ, ਖਰੀਦ ਲਓ, ਭਰ ਲਓ ਝੋਲੇ। ਜ਼ਿਮੀਂਦਾਰ ਆਰਗੈਨਿਕ ਗੁੜ ਹੈ।
ਲਓ ਜੀ,
ਗਾਂਧੀ, ਗਾਂਧੀ ਵੀਰੇ।
ਲਓ ਜੀ, ਆਹ ਦੇਖ ਸਕਦੇ ਹੋ ਤੁਸੀਂ ਜਿਹੜੀ ਚੈਕਿੰਗ ਹੈਗੀ ਉਹ ਚੱਲੀ ਜਾਂਦੀ ਆ ਤੇ ਜੱਜ ਸਾਹਿਬ ਦੇਖ ਰਹੇ ਨੇ ਉਹਨੂੰ ਪੂਰਾ। ਲਓ ਜੀ, ਲਓ ਜੀ, ਇਹ ਕੱਟਾ ਕਰਤਾ ਪਹਿਲ ਤੇ, ਤੇ ਉਹ ਕਰਤਾ ਦੂਜੇ ਨੰਬਰ ਤੇ ਕੱਟਾ। ਟੈਸਟੀਕਲਾਂ ਦੀ ਜਿਹੜੀ ਟੈਸਟੀਕਲਾਂ ਦੇ ਵਿੱਚ ਚੈੱਕਅਪ ਚੱਲ ਪਿਆ ਹੁਣ। ਲਓ ਬਾਈ, ਤੇ ਇਹ ਬਾਪੂ ਜੀ ਕਹਿੰਦੇ ਤੀਜੇ ਨੰਬਰ ਤੋਂ ਪਹਿਲੇ ਨੰਬਰ ਤੇ ਪਹੁੰਚ ਗਏ ਨੇਗੇ। ਪਹਿਲਾਂ ਲਾਤਾ ਇਹਨਾਂ ਨੂੰ ਤੀਜੇ ਨੰਬਰ ਤੇ, ਜਦੋਂ ਬਰੀਡ ਦੇ ਕਰੈਕਟਰਾਂ ਦੇ ਵਿੱਚ ਦੇਖਦੇ ਗਏ ਦੇਖਦੇ ਗਏ ਤਾਂ ਤੀਜੇ ਤੋਂ ਪਹਿਲੇ ਤੇ ਪਹੁੰਚ ਚੁੱਕੇ ਨੇ। ਗੰਢੋਂ ਵਾਲੇ ਨੰਬਰ ਲੈ ਕੇ ਜਾਣਗੇ ਕਹਿੰਦੇ। ਦੇਖਦੇ ਆ ਬਾਕੀ ਵੀ ਕੀ ਬਣਦਾ। ਉਹ ਕਹਿੰਦੇ ਹੁੰਦੇ ਨੇ ਵੀ ਕੁੰਡੀਆਂ ਦੇ ਸਿੰਗ ਫਸ ਗਏ, ਨਿੱਤੜੂ ਬੜੇਵੇਂ ਖਾਣੀ। ਉਹੀ ਗੱਲ ਆ ਹੁਣ ਵੀ ਉਹੀ ਨਿੱਤੜੂ ਜਿਹੜੀ ਬੜੇਵੇਂ ਖਾਂਦੀ ਆ। ਤੇ ਉੱਧਰ ਸਾਹਨ ਆ ਜਿਹੜਾ ਜਿਹੜੀ ਸੀਨ ਹੁੰਦਾ ਸੀਗਾ। ਲਓ ਬਈ, ਬਾਕੀ ਦੇਖਦੇ ਆ ਵੀ ਕੀ ਬਣਦਾ ਗਾ। ਲਓ ਬਈ, ਥੋੜ੍ਹਾ ਜਿਹਾ ਡਰਦਾ ਕੱਟਾ, ਡਰ ਰਿਹਾ ਹੈਗਾ।
ਲਓ ਜੀ, 8ਵੇਂ ਨੰਬਰ ਤੇ ਆਇਆ ਬਾਈ ਟੈਗ ਨੰਬਰ 20 ਵਾਲਾ।
ਟੈਗ ਨੰਬਰ 20 8ਵੇਂ ਨੰਬਰ ਤੇ ਆ ਜੀ ਇਹ।
ਲਓ ਬਾਈ,
7ਵੇਂ ਨੰਬਰ ਤੇ ਟੈਗ ਨੰਬਰ 8,
ਲਓ ਜੀ ਲਓ, 7ਵੇਂ ਨੰਬਰ ਤੇ ਟੈਗ ਨੰਬਰ 8।
7ਵੇਂ ਨੰਬਰ ਤੇ ਟੈਗ ਨੰਬਰ 8।
ਲਓ ਲੈ ਉਹ ਬਣਾ ਲਾ ਓਏ, ਇਹ ਰੀਬਨ ਬਣਾਉਣ ਵਾਸਤੇ ਤਾਂ ਬਹੁਤ ਮਿਹਨਤ ਕਰੀ ਆ, ਤੂੰ ਇਹੀ ਨਹੀਂ ਬਣਾਉਂਦਾ।
ਸੁਣੀ ਚੱਲੋ ਬਾਈ ਮਾੜਾ ਜਿਹਾ ਹਿੰਮਤ ਨਾਲ। 7ਵੇਂ ਨੰਬਰ ਤੇ ਟੈਗ 8 ਹੋ ਗਿਆ ਜੀ। 6ਵੇਂ ਨੰਬਰ ਤੇ ਟੈਗ ਨੰਬਰ 1,
1 ਨੰਬਰ ਟੈਗ ਵਾਲਾ ਬਾਈ 6ਵੇਂ ਨੰਬਰ ਤੇ ਆ ਗਿਆ।
ਟੈਗ ਨੰਬਰ 1, ਨੰਬਰ 6ਵਾਂ।
ਕਹਿੰਦੇ ਦੇਖ ਲਓ ਦੋਨੇ ਬਜ਼ੁਰਗ ਲੈ ਕੇ ਆਏ ਨੇਗੇ।
ਪੰਜਵੇਂ ਸਥਾਨ ਤੇ tag number 17, 17 number tag ਹੈ ਬਾਈ, ਹੱਥ ਖੜੇ ਕਰਕੇ ਬਣਾ।
tag number 17। ਲਓ ਬਾਈ,
ਇਹ ਪੰਜਵੇਂ ਨੰਬਰ ਦਾ ਸੀ ਜੀ।
ਲਓ ਬਾਈ, ਬਾਈ ਨੇ ਕਹਿੰਦੇ ਹੱਥ ਖੜਾ ਕਰਤਾ।
ਤਾੜੀਆਂ ਦਾ ਮਾਰ ਦਿਓ ਬਾਈ, ਪਤੰਦਰੋਂ ਨੇੜੇ ਲੱਗ ਗਿਆ ਕੰਮ ਹੁਣ ਤਾਂ।
ਲਓ ਬਾਈ ਲਓ, ਤਾੜੀਆਂ ਵਾਲੀ ਸ਼ੁਰੂਆਤ ਹੋ ਗਈ।
ਆ ਚੌਥੇ ਨੰਬਰ ਤੇ ਜੀ, ਚੌਥੇ ਨੰਬਰ ਤੇ 6 ਨੰਬਰ ਟੈਗ ਹੈ ਜੀ, 6 ਨੰਬਰ ਟੈਗ ਚੌਥੇ ਨੰਬਰ ਤੇ।
ਲੈ ਬਾਈ ਕਹਿੰਦੇ ਮੁੰਡੇ ਨੇ ਉਂਗਲ ਖੜੀ ਕਰੀ ਆ।
ਇਹਨਾਂ ਨੂੰ ਦਿਓ ਫੁੱਲ, ਕੋਈ ਗੱਲ ਨਹੀਂ, ਸਨਮਾਨਿਤ ਕਰਾਂਗੇ ਜੀ।
ਲੈ ਬਾਈ ਕਹਿੰਦੇ ਯਾਰ ਮੱਥਾ ਟੇਕਿਆ ਬਾਬੇ।
ਕਿਹੜਾ ਟੈਗ ਫੜ ਆ, ਫੁੱਲ ਫੜ ਲਓ ਤੁਸੀਂ।
ਦੇਖੋ ਬਾਈ ਕਿਆ ਬਾਤ ਆ, ਮੁੰਡੇ ਦੀ ਖੁਸ਼ੀ ਦੇਖੋ ਯਾਰ, ਸਭ ਤੋਂ ਵੱਧ ਖੁਸ਼ ਆ ਮੁੰਡਾ ਦੇਖੋ, ਚਾਹੇ ਨੰਬਰ ਚੌਥੇ ਦੀ ਆਇਆ ਹੈਗਾ।
6 ਨੰਬਰ ਟੈਗ ਨੰਬਰ ਚੌਥਾ। ਬਾਈ ਦੂਜੇ ਬੰਦੇ ਨਾਲ ਨੇੜੇ ਜਾਓ ਪਲੀਜ਼, ਬੇਨਤੀ ਹੈ ਬਾਈ ਬਣ ਕੇ ਯਾਰ। ਡਾਕਟਰ ਗਗਨ ਇਕੱਲੇ ਜਾਣੇ ਤੁਸੀਂ ਰਹੋ ਤੇ ਬਾਈ ਹਰਵਿੰਦਰ ਦੂਜਾ ਬੰਦਾ ਨਾ ਨੇੜੇ ਜਾਵੇ ਜੀ।
ਲਓ ਬਾਈ, ਲਓ ਜੀ ਲਓ, ਕਿਆ ਬਾਤ ਆ ਯਾਰ।
ਹਾਂਜੀ ਲਓ ਜੀ, ਤੀਜਾ ਨੰਬਰ ਕੈਸ਼ ਪ੍ਰਾਈਜ਼ ਦਾ ਜਿਹੜਾ ਜੇਤੂ ਹੈ ਤੀਜੇ ਨੰਬਰ ਤੇ 24 ਨੰਬਰ ਟੈਗ ਹੈ ਜੀ, 24 ਨੰਬਰ ਟੈਗ, ਤੀਜਾ ਸਥਾਨ,
24 ਨੰਬਰ ਟੈਗ ਆ। ਲਓ ਜੀ 24 ਨੰਬਰ ਟੈਗ ਤੇ ਤੀਜਾ ਸਥਾਨ ਆ ਗਿਆ।
24 ਨੰਬਰ ਟੈਗ ਹੈ। ਤਾੜੀ ਮਾਰੋ ਬਾਈ ਖਿੱਚ ਕੇ। ਤੀਜਾ, ਤੀਜਾ ਜੀ, ਤੀਜਾ, ਤੀਜਾ 24 ਨੰਬਰ।
ਲਓ ਬਾਈ ਪੀਲਾ ਰੀਬਨ ਬੰਨਤਾ ਬਾਈ ਨੇ, ਕਹਿੰਦੇ ਕਿਆ ਬਾਤ ਹੈ। ਲਓ ਜੀ ਲਓ,
ਲਓ ਹੁਣ ਬਾਈ ਜੇ ਖੁੱਲੇ ਹੋਣਗੇ ਅਗਲੇ ਨਾਮ ਤਾਂ ਦੱਸਾਂਗੇ, ਮਾੜਾ ਮਾੜਾ ਥਾਂ ਬਣਾ ਲਓ, ਖੁੱਲੇ ਕਰੋ ਬਾਈ ਯਾਰ, ਸੋਹਣੇ ਲੱਗਣਗੇ। ਫੋਟੋ ਫੋਟੋ ਆਈ ਜਾਂਦੀ ਆ ਤੁਹਾਡੀ ਬਾਈ। ਆਹ ਮਾੜੇ ਜਿਹੇ ਦੇਖਣ ਵਾਸਤੇ ਜਗ੍ਹਾ ਬਣਾ ਦਿਓ ਤੁਸੀਂ ਵੀ, ਖੁੱਲੇ ਕਰੋ ਜੀ।
ਲਓ ਜੀ ਲਓ, ਲਓ ਬਾਈ ਕਹਿੰਦੇ ਖਾੜਾ ਪੂਰਾ ਭਖ ਗਿਆ।
ਬਾਈ ਇਹ ਵਿਹਲਾ ਕਰੋ ਜਾਂ ਬਹਿ ਕੇ ਕਰੋ।
ਬਹਿ ਜਾਓ ਯਾਰ, ਲਪੱਕੀ ਆ ਤੇਰੀ। ਆਹ ਦੇਖੋ ਬਾਈ ਐਂਗਲ ਕਿੰਨਾ ਘੈਂਟ ਆ ਓਏ, ਵਾਹ ਜੀ ਵਾਹ। ਲਓ ਬਾਈ ਹਰਾ ਟੈਗ ਲੱਗ ਗਿਆ। ਲਓ ਬਾਈ, ਲਓ ਬਾਈ ਲਓ, ਤੜਕੇ ਦਾ ਬਾਈ ਉਹ ਮੁੰਡਿਆਂ ਦਾ ਬਹੁਤ ਜ਼ੋਰ ਲੱਗਿਆ ਹੈ ਇਹਦੀ ਯਾਰ। ਆਏ ਹਾਂ।
ਖੀਰਿਆਂ ਦਾ ਚੈਂਪੀਅਨ ਝੋਟਾ
ਲਓ ਬਈ ਕਹਿੰਦੇ ਗੰਡੂ ਵਾਲੇ ਬਾਜੀ ਮਾਰ ਗਏ ਨੇਗੇ।
ਵੀਰ ਬਣ ਕੇ ਬੇਨਤੀ ਹੈ ਜੀ, ਬਾਈ ਬਣ ਕੇ ਨਾ ਕਰੋ, ਨਾ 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 ਨਾ। ਪਹਿਲਾਂ ਤੁਹਾਡੇ ਕੋਲ 10ਵੇਂ ਨੰਬਰ ਵਾਲਾ ਆਊਗਾ, ਸਬਰ ਰੱਖੋ।
ਆ ਵੀਰੇ ਬਾਈ, ਜਿਹੜੇ ਦਰਸ਼ਕ ਦੇਖ ਰਹੇ ਨਾ ਸਾਰਾ ਵਿੱਚ, ਪਲੀਜ਼ ਰਿਕੁਐਸਟ ਆ, ਪਲੀਜ਼ ਰਿਕੁਐਸਟ ਆ। ਦੇਖੋ, ਸਾਡੀ ਕਮੇਟੀ ਦੇ ਪ੍ਰਧਾਨ ਸਾਹਿਬ ਵੀ ਉਹ ਬਾਹਰ ਰੱਖੇ, ਉਹਨਾਂ ਨੂੰ ਅਸੀਂ ਨੇੜੇ ਨਹੀਂ ਆਉਣ ਦਿੱਤਾ। ਸਾਡੀ ਕਮੇਟੀ ਉਹ ਬੈਠੀ ਹੈ, ਨੇੜੇ ਨਹੀਂ ਆ ਰਹੀ। ਰੂਲ ਸਾਰਿਆਂ ਲਈ ਇੱਕੋ ਆ। ਸਾਡੇ ਜੱਜ ਸਾਹਿਬ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਆ ਤੇ ਉੱਠਣ, ਸਾਡੀ ਬੇਨਤੀ ਮੰਨਣ, ਅਸੀਂ ਸਾਈਡ ਤੇ ਲੈ ਕੇ ਆਉਂਦੇ ਆ। ਇੱਧਰ ਆ ਜਾਓ, ਇੱਧਰ ਨਹੀਂ, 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 ਆਪ ਤੋਂ ਬਾਹਰਲੇ ਪਾਸੇ।
ਲਓ ਬਾਈ।